ਸਿੱਖਾਂ ਦੇ ਨਾਲ ਵਧੀਕੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸਿੱਖਾਂ ਨੂੰ ਖਿਤਾਬ ਦਿੱਤੇ ਗਏ। ਪਹਿਲਾ ਖਿਤਾਬ ਦਿੱਤਾ ਗਿਆ, ਜਦੋਂ ਕਿਸੇ ਬਜ਼ੁਰਗ ਦੇ ਪਾਸੋਂ ਉੱਨੀ ਸੌ ਸੰਤਾਲੀ ਦੀ ਗੱਲ ਸੁਣਨ ਦੀ ਯਤਨ ਕਰੀਏ ਨਾ, ਤੇ ਅਕਸਰ ਹੀ ਸਾਰਿਆਂ ਦੀ ਜ਼ੁਬਾਨ ਦੇ ਉੱਤੇ ਇਹ ਚੜਿਆ ਏ ਕਿ ਭਾਰਤ ਤੇ ਪਾਕਿਸਤਾਨ ਦੀ ਵੰਡ ਵੇਲੇ ਮੇਰੀ ਉਮਰ ਇੰਨੀ ਕੁ ਸੀ ਤੇ ਇਹੋ ਜਿਹਾ ਕੁਝ ਜਿਹਾ ਵਾਪਰਿਆ। ਅਸਲ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਹੋਈ ਨਹੀਂ। ਉੱਨੀ ਸੌ ਸੰਤਾਲੀ ਦੇ ਵਿੱਚ ਵੰਡ ਹੋਈ, ਪਰ ਭਾਰਤ ਤੇ ਪਾਕਿਸਤਾਨ ਦੀ ਵੰਡ ਨਹੀਂ ਹੋਈ। ਫਿਰ ਹੋਈ ਕਿਹਦੀ? ਇਹ ਵੀ ਸਿੱਖਾਂ ਦੇ ਲਈ ਇੱਕ ਖਿਤਾਬ ਹੀ ਸੀ, ਸਿੱਖਾਂ ਨੂੰ ਇਹ ਇਨਾਮ ਹੀ ਸੀ ਕਿ ਵੰਡ ਦਿੱਤਾ ਗਿਆ ਤੇ ਕੇਵਲ ਤੇ ਕੇਵਲ ਪੰਜਾਬ ਦੀ ਧਰਤੀ। ਤੇ ਦਿੱਲੀ ਨੇ ਬੜੀ ਹੀ ਸਾਜ਼ਿਸ਼ ਦੇ ਤਹਿਤ ਬੜੀ ਚਲਾਕੀ ਦੇ ਨਾਲ ਆਪਣੇ ਤੋਂ ਚਾਰ ਸੌ ਕਿਲੋਮੀਟਰ ਵਾਟ ਦੂਰ ਪਾਕਿਸਤਾਨ ਦਾ ਬਾਰਡਰ ਰੱਖਿਆ ਤੇ ਵਿਚਾਲੇ ਮਰਨ ਵਾਸਤੇ ਫਿਰ ਸਾਡੀ ਕੌਮ ਨੂੰ ਛੱਡ ਦਿੱਤਾ। ਹੁਣ ਤੁਸੀਂ ਬਿਲਕੁਲ ਤਾਰ ਦੇ ਨਜ਼ਦੀਕ ਰਹਿੰਦੇ ਤੇ ਇਸ ਗੱਲ ਨੂੰ ਸਮਝ ਸਕਦੇ ਆ ਕਿ ਦਿੱਲੀ ਸ਼ਰਾਰਤ ਕਰਦੀ ਆ ਤੇ ਆਪਣੇ ਬਾਲ ਬੱਚਿਆਂ ਦੇ ਨਾਲ, ਸਾਜੋ ਸਮਾਨ ਦੇ ਨਾਲ ਭੱਜਣਾ ਬਾਰਡਰ ਵਾਲੇ ਇਲਾਕੇ ਨੂੰ ਸਾਨੂੰ ਪੈ ਜਾਂਦੀ ਆ। ਬੜੀ ਚਲਾਕੀ ਕੀਤੀ ਹੈ ਦਿੱਲੀ ਨੇ ਸਾਡੇ ਨਾਲ। ਦੂਸਰਾ ਖਿਤਾਬ ਦਿੱਤਾ ਗਿਆ ਕਿ ਇਹ ਜਰਾਇਮ ਪੇਸ਼ਾ ਕੌਮ ਆ, ਇਹ ਅੱਤਵਾਦੀ ਕੌਮ ਆ। ਜਰਾਇਮ ਪੇਸ਼ੇ ਤੋਂ ਭਾਵ ਹੁੰਦਾ ਮਾੜੇ ਕਰਮ ਕਰਨ ਵਾਲੇ, ਜਿਨ੍ਹਾਂ ਨੇ ਲੁੱਟਾਂ ਖੋਹਾਂ ਕਰਨੀਆਂ ਹੋਣ ਜਾਂ ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਕਰਨਾ ਹੋਵੇ। ਤੇ ਸਾਨੂੰ ਖਿਤਾਬ ਹੀ ਦੇ ਦਿੱਤਾ ਗਿਆ ਕਿ ਸਿੱਖ ਤਾਂ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਦਾ ਕੰਮ ਹੈ ਲੜਦੇ ਝਗੜਦੇ ਰਹਿਣਾ।